ऐ मेरे वतन के लोगों, ज़रा याद करो कुर्बानी, जो शहीद हुए हैं उनको ज़रा याद करो। ਅੱਜ Jallian Wala Bagh ਵਿੱਚ ਅਸੀਂ ਇਕੱਠੇ ਹੋਏ ਹਾਂ ਕਿ ਜਿਹੜਾ ਇੱਕ ਸ਼ਹੀਦੀ ਸਥਲ ਹੈ ਔਰ ਜਿੱਥੇ ਹਜ਼ਾਰਾਂ ਲੋਕਾਂ ਨੇ, ਜਿਹੜੇ ਕਿ ਨਿਰਦੋਸ਼ ਸੀਗੇ, ਉਹਨਾਂ ਨੇ ਆਪਣੇ ਦੇਸ਼ ਦੇ ਲਈ, ਦੇਸ਼ ਦੀ ਸੁਤੰਤਰਤਾ ਦੇ ਲਈ ਪ੍ਰਾਣ ਨਿਛਾਵਰ ਕਰ ਦਿੱਤੇ। ਔਰ ਜੇ ਇਹਦੀ ਪ੍ਰਿਸ਼ਠ ਭੂਮੀ ਦੇ ਵਿੱਚ ਜਾਈਏ ਤੇ ਮੈਨੂੰ ਇਹ ਗੌਰਵ ਪ੍ਰਾਪਤ ਹੈ ਕਿ Jallian Wala Bagh national memorial trust ਦੇ ਜੋ ਚੇਅਰਮੈਨ ਨੇ, ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਔਰ ਉਹਨਾਂ ਨੇ ਮੈਨੂੰ ਇੱਥੋਂ ਦਾ ਟਰਸਟੀ ਬਣਾਇਆ। ਔਰ ਮੈਨੂੰ ਇਹ ਗੌਰਵ ਪ੍ਰਾਪਤ ਹੈ ਕਿ ਇਸ ਟਰਸਟ ਦੇ ਪਹਿਲੇ ਟਰਸਟੀ ਮਹਾਤਮਾ ਗਾਂਧੀ ਜੀ ਵੀ ਰਹੇ, ਮੋਤੀ ਲਾਲ ਨਹਿਰੂ ਜੀ ਵੀ ਰਹੇ, ਮਦਨ ਮੋਹਨ ਮਾਲਵੀਆ ਜੀ ਵੀ ਰਹੇ ਔਰ ਸਵਾਮੀ ਸ਼ਰਧਾਨੰਦ ਜੀ ਵੀ ਰਹੇ। ਮਤਲਬ ਇਹ ਉਹ ਦਾਇਤਵ ਹੈ ਕਿ ਜਿੱਥੇ ਇੰਨੀਆਂ ਮਹਾਨ ਸ਼ਖਸੀਅਤਾਂ ਨੇ ਇਸ ਭੂਮੀ ਦੀ ਸੇਵਾ ਕੀਤੀ। ਤੇ ਮੇਰੇ ਤੋਂ ਪਹਿਲੇ ਅੰਬਿਕਾ ਸੋਨੀ ਜੀ ਸੀਗੇ, ਕਾਂਗਰਸ ਦੇ ਮੰਤਰੀ ਵੀ ਰਹੇ। ਪਰ ਜਦੋਂ ਮੈਨੂੰ ਇਹ ਸਥਲ ਮਿਲਿਆ ਤੇ ਬਹੁਤ ਹੀ ਦੁਰਦਸ਼ਾ ਸੀ। ਜਦੋਂ ਮੈਂ ਸਾਂਸਦ ਬਣਿਆ ਦੋ ਹਜ਼ਾਰ ਸੋਲਾਂ ਵਿੱਚ, ਤੇ ਪ੍ਰੈਸ ਦੇ ਮਿੱਤਰ ਜਿਹੜੇ ਅੱਜ ਆਏ ਨੇ, ਉਹਨਾਂ ਦੇ ਨਾਲ ਹੀ ਮੇਰਾ ਇੱਥੇ ਆਉਣਾ ਹੋਇਆ। ਮੇਰੇ ਨਾਲ ਡਾਕਟਰ ਹਰਵਿੰਦਰ ਸੰਧੂ ਜੀ ਵੀ ਸੀਗੇ, ਇਹ ਟੀਮ ਜਿਹੜੀ ਬੈਠੀ ਹੈ, ਡਾਕਟਰ ਰਾਮ ਚਾਵਲਾ ਜੀ ਵੀ ਸੀਗੇ, ਸਾਡੇ ਬਜਰੰਗੀ ਜੀ ਜਿਹੜੇ ਪ੍ਰਧਾਨ ਨੇ ਸੁਧੀਰ ਜੀ, ਇਹ ਸਾਰੇ ਲੋਕ ਮੇਰੇ ਸਾਥੀ ਜਿਹੜੇ ਸੀਗੇ, ਮੁਖਰਜੀ ਸਾਹਿਬ ਵੀ ਸੀਗੇ। ਤੇ ਬਹੁਤ ਦੁਰਦਸ਼ਾ ਹੋਈ। ਮੁਖਰਜੀ ਸਾਹਿਬ ਨੇ ਮੈਨੂੰ ਰਾਊਂਡ ਕਰਵਾਇਆ ਤੇ ਉਸ ਵੇਲੇ ਮੇਰਾ ਮਨ ਰੋਇਆ। ਤੇ ਇੱਕ ਤੇ ਦਸ ਲੱਖ ਰੁਪਏ ਮੈਂ ਤੁਰੰਤ ਜਾਰੀ ਕੀਤੇ ਆਪਣੇ ਐਮਪੀ ਲੈਡ ਫੰਡ ਤੋਂ। ਬਾਥਰੂਮ ਵੀ ਖਰਾਬ, ਆਪਣਾ ਪੀਣ ਲਈ ਪਾਣੀ ਨਹੀਂ। ਫਿਰ ਮੈਂ ਕਸਮ ਖਾਧੀ ਕਿ ਮੈਂ ਇਸ ਦੁਰਦਸ਼ਾ ਨੂੰ ਖਤਮ ਕਰਾਂਗਾ। ਇੱਥੇ ਸ਼ਹੀਦ ਵਿਸ਼ਰਾਮ ਕਰ ਰਹੇ ਨੇ ਤੇ ਅੱਜ ਇਸ ਦਾ ਕੀ ਦੁਰਦਸ਼ਾ ਹੋਈ ਹੈ, ਲੱਖਾਂ ਸ਼ਰਧਾਲੂ ਇੱਥੇ ਆਉਂਦੇ ਨੇ। ਸੋ ਮੈਂ ਪਾਰਲੀਮੈਂਟ ਵਿੱਚ ਆਵਾਜ਼ ਉਠਾਈ ਔਰ ਪਾਰਲੀਮੈਂਟ ਵਿੱਚ ਆਵਾਜ਼ ਉਠਾਉਣ ਤੇ ਮੈਂ ਧੰਨਵਾਦੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਔਰ ਕਿ ਜਿਨ੍ਹਾਂ ਨੇ ਮੇਰੀ ਆਵਾਜ਼ ਦੇ ਉੱਤੇ ਤੁਰੰਤ ਕਾਰਵਾਈ ਕੀਤੀ। ਔਰ ਉਸ ਤੋਂ ਬਾਅਦ ਇੱਥੇ ਮੈਂ ਵਿਜ਼ਿਟ ਕਰਾਈ ਸਵਰਗੀ ਅਰੁਣ ਜੇਤਲੀ ਜੀ ਦੀ। ਬਹੁਤ ਉਹਨਾਂ ਨੇ ਆਸ਼ੀਰਵਾਦ ਦਿੱਤਾ ਔਰ ਤੁਰੰਤ ਆਰਡਰ ਕੀਤੇ। ਡਾਕਟਰ ਮਹੇਸ਼ ਸ਼ਰਮਾ ਸੀਗੇ ਮਿਨਿਸਟਰ ਆਫ ਕਲਚਰ, ਕਿ ਤੁਸੀਂ ਅੰਮ੍ਰਿਤਸਰ ਜਾਓ Shwait Malik ਕੋਲ। ਉਹ ਅੰਮ੍ਰਿਤਸਰ ਆਏ, ਆ ਕੇ ਪ੍ਰੋਜੈਕਟ ਸ਼ੁਰੂ ਹੋਇਆ। ਉਸ ਤੋਂ ਬਾਅਦ ਹਰਦੀਪ ਪੁਰੀ ਸਾਹਿਬ ਆਏ, ਉਹਨਾਂ ਦਾ ਵੀ ਯੋਗਦਾਨ ਰਿਹਾ। ਪਟੇਲ ਸਾਹਿਬ ਆਏ, ਉਹਨਾਂ ਦਾ ਵੀ ਯੋਗਦਾਨ ਰਿਹਾ। ਅਰਜੁਨ ਰਾਮ ਮੇਘਵਾਲ ਜੀ, ਉਹ ਵੀ ਮਿਨਿਸਟਰ ਹੈ ਕਲਚਰ ਦੇ, ਉਹ ਵੀ ਆਏ। ਸੋ ਇਹਨਾਂ ਸਭ ਦੇ ਸਹਿਯੋਗ ਦੇ ਨਾਲ ਇਹ ਪ੍ਰੋਜੈਕਟ ਵੀਹ ਕਰੋੜ ਰੁਪਏ ਦਾ ਪਾਸ ਹੋਇਆ ਔਰ ਸੁੰਦਰੀਕਰਨ ਅੱਜ Jallian Wala Bagh ਦਾ ਅਸੀਂ ਕੀਤਾ। ਔਰ ਸਭ ਤੋਂ ਅੱਜ ਤੁਹਾਨੂੰ ਲੋਕਾਂ ਨੂੰ ਇਸ ਕਰਕੇ ਬੁਲਾਇਆ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਟਰਸਟ ਬਣਿਆ, ਜਿਹਦਾ ਮੈਂ ਟਰਸਟੀ ਹਾਂ, ਕਿ ਅੱਜ ਤਿੰਨ ਸਾਲ ਹੋ ਗਏ ਉਦਘਾਟਨ ਹੋਇਆ, ਮੇਨਟੇਨੈਂਸ ਐਸੀ ਅਸੀਂ ਕੀਤੀ ਹੈ, ਸੁਪਰਵਿਜ਼ਨ ਐਸੀ ਕੀਤੀ ਹੈ ਕਿ ਅੱਜ ਵੀ ਜੋ ਪਹਿਲੇ ਦਿਨ ਸੁੰਦਰੀਕਰਨ ਹੋਇਆ ਸੀ, ਅੱਜ ਅਸੀਂ ਉਹਨੂੰ ਮੇਨਟੇਨ ਕੀਤਾ ਹੋਇਆ। ਤੁਹਾਨੂੰ ਮੈਂ ਦਿਖਾਵਾਂਗਾ ਜਾ ਕੇ। ਬੰਦੇ ਕੰਮ ਕਰਦੇ ਸੀ ਅੰਬਿਕਾ ਸੋਨੀ ਜੀ ਦੇ ਟਾਈਮ, ਅੱਜ ਘੱਟ ਤੋਂ ਘੱਟ ਨਹੀਂ ਤੇ ਚਾਲੀ ਲੋਕ ਜਿਹੜੇ ਨੇ ਉਹ ਅਸੀਂ ਇੱਥੇ ਲਗਾਏ ਹੋਏ ਨੇ, ਚਾਲੀ ਲੋਕ ਜਿਹੜੇ ਰੈਗੂਲਰ ਮੇਨਟੇਨੈਂਸ ਕਰਦੇ ਨੇ। ਸੋ ਇਹਦੇ ਪ੍ਰਿਸ਼ਠ ਭੂਮੀ ਜਾਈਏ ਤੇ ਇੱਕ ਲੋਕ ਮਾਰੂ ਐਕਟ ਲੈ ਕੇ ਆਈ ਸੀ ਬ੍ਰਿਟਿਸ਼ ਸਰਕਾਰ, ਜਿਹਦੇ ਵਿੱਚ ਲੋਕਾਂ ਦੀ ਤਾਕਤ ਖਤਮ ਕਰਨ ਦੀ ਉਹਨਾਂ ਦਾ ਇੱਕ ਸ਼ੜਯੰਤਰ ਸੀ, ਉਹ ਸੀਗਾ ਰੌਲੇਟ ਐਕਟ। ਔਰ ਰੌਲੇਟ ਐਕਟ ਦੇ ਵਿਰੋਧ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਤੀਹ ਮਾਰਚ ਤੇ ਛੇ ਅਪ੍ਰੈਲ ਨੂੰ ਮਹਾਤਮਾ ਗਾਂਧੀ ਜੀ ਜਿਹੜੇ ਟਰਸਟੀ ਰਹੇ, ਤੇ ਟਰਸਟ ਬਾਰੇ ਦੱਸ ਦਿਆਂ ਕਿ ਜਿਹੜਾ Jallianwala Bagh ਨੈਸ਼ਨਲ ਮੈਮੋਰੀਅਲ ਟਰਸਟ ਹੈ ਉੱਨੀ ਸੌ ਵੀਹ ਦੇ ਵਿੱਚ ਬਣਿਆ ਔਰ ਇਹਦਾ ਵਿਧੀਵਤ ਉਦਘਾਟਨ ਜਿਹੜਾ ਹੈ ਭਾਰਤ ਦੇ ਜਿਹੜੇ ਪੂਰਵ ਰਾਸ਼ਟਰਪਤੀ ਰਜਿੰਦਰ ਪ੍ਰਸਾਦ ਜੀ ਨੇ, ਉਹਨਾਂ ਨੇ ਬਾਅਦ ਵਿੱਚ ਕੀਤਾ ਸੀਗਾ। ਸੋ ਉਹ ਰੌਲੇਟ ਐਕਟ ਦਾ ਵਿਰੋਧ ਮਹਾਤਮਾ ਗਾਂਧੀ ਜੀ ਨੇ ਤੀਹ ਮਾਰਚ ਔਰ ਛੇ ਅਪ੍ਰੈਲ ਦੋ ਹਜ਼ਾਰ ਉੱਨੀ ਨੂੰ ਪੂਰਨ ਹੜਤਾਲ ਦਾ ਸੱਦਾ ਦਿੱਤਾ। ਔਰ ਇਹ ਵੀ ਵਿਰੋਧ ਹੋਇਆ ਕਿ ਨੈਸ਼ਨਲ ਲੈਵਲ ਦੇ ਲੀਡਰ ਡਾਕਟਰ ਸਤਿਆਪਾਲ ਜੀ ਔਰ ਡਾਕਟਰ ਸੈਫੂਦੀਨ ਕਿਚਲੂ ਜੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋ ਉਹਦੇ ਵਿਰੋਧ ਵਿੱਚ ਵਿਸਾਖੀ ਵਾਲੇ ਦਿਨ, ਜਿਹੜਾ ਪੰਜਾਬੀਆਂ ਦਾ ਤਿਉਹਾਰ ਹੈ, ਫਸਲਾਂ ਪੱਕ ਜਾਂਦੀਆਂ ਨੇ, ਪੰਜਾਬੀ ਉਸ ਦਿਨ ਆਪਣੇ ਪਰਿਵਾਰ ਦੇ ਨਾਲ ਨੱਚਦੇ ਨੇ, ਗਾਉਂਦੇ ਨੇ, ਤੇ ਇੱਕ ਤੇ ਪਿੰਡਾਂ 'ਚੋਂ ਜਿਹੜੇ ਪੰਜਾਬੀ ਸੀਗੇ ਪਰਿਵਾਰ, ਬੱਚੇ ਸੀ, ਮਹਿਲਾਵਾਂ ਸੀ, ਬਜ਼ੁਰਗ ਸੀ, ਉਹ ਸਾਰੇ ਇਕੱਠੇ ਹੋਏ ਵਿਸਾਖੀ ਮਨਾਉਣ ਦੇ ਲਈ। ਔਰ ਇੱਕ ਜਿਹੜੇ ਰਾਸ਼ਟਰ ਭਗਤ ਸੀਗੇ, ਉਹਨਾਂ ਨੇ ਪੀਸਫੁਲੀ ਇੱਕ ਸ਼ਾਂਤੀਮਈ ਇੱਥੇ ਬੈਠਕ ਆਯੋਜਿਤ ਕੀਤੀ ਰੌਲਟ ਐਕਟ ਦਾ ਤੇ ਡਾਕਟਰ ਕਿਚਲੂ ਔਰ ਡਾਕਟਰ ਸਤਪਾਲ ਜੀ ਦੀ ਗ੍ਰਿਫਤਾਰੀ ਦਾ ਵਿਰੋਧ ਕਰਨ ਦੇ ਲਈ। ਬ੍ਰਿਗੇਡੀਅਰ ਜਨਰਲ ਡਾਇਰ ਆਇਆ ਆਪਣੀ ਟੁਕੜੀ ਲੈ ਕੇ ਸੈਂਕੜੋ ਜਵਾਨਾਂ ਦੀ, ਔਰ ਇਹ ਜਿਹੜੀ ਤੁਸੀਂ ਗਲੀ ਦੇਖ ਰਹੇ ਹੋ, ਅੱਜ ਵੀ ਅਸੀਂ ਇਹਨੂੰ ਮੇਨਟੇਨ ਕੀਤਾ, ਉਹੀ ਗਲੀ ਹੈ ਜਿਸ ਤਰ੍ਹਾਂ ਤੁਸੀਂ ਦੇਖ ਕੇ ਆਏ ਹੋ, ਬੜੀ ਸੰਕਰੀ ਗਲੀ ਹੈ, ਨੈਰੋ ਸਟਰੀਟ ਹੈ, ਉਹਦੇ ਚੋਂ ਆ ਕੇ ਉਹਨੂੰ ਬੰਦ ਕਰ ਦਿੱਤਾ। ਹੁਣ ਬਾਹਰ ਜਾਣ ਦਾ ਕੋਈ ਰਸਤਾ ਹੀ ਨਹੀਂ ਸੀ। ਉਹ ਫਿਰ ਉਹਨਾਂ ਨੇ ਮਸ਼ੀਨ ਗੰਨਾਂ ਦੇ ਨਾਲ ਗੋਲੀਬਾਰੀ ਕੀਤੀ ਔਰ ਨਿਰਦੋਸ਼ ਨਿਹੱਥੇ ਜਿਹੜੇ ਉੱਥੇ ਲੋਕ ਇਕੱਠੇ ਹੋਏ ਸੀ, ਕਿਸੇ ਨੂੰ ਨਾ ਬਖਸ਼ਦੇ ਹੋਏ ਸ਼ਹੀਦ ਕਰਤਾ। ਲਗਭਗ ਇੱਕ ਹਜ਼ਾਰ ਤੋਂ ਵੱਧ ਲੋਕ ਸ਼ਹੀਦ ਹੋ ਗਏ ਔਰ ਪੰਦਰਾਂ ਸੌ ਤੋਂ ਵੱਧ ਲੋਕ ਘਾਇਲ ਹੋ ਗਏ। ਔਰ ਜਿਹੜਾ ਇੱਥੇ ਸ਼ਹੀਦੀ ਕੂਆ ਹੈ, ਉਹ ਲਾਸ਼ਾਂ ਦੇ ਨਾਲ ਭਰ ਕੇ ਓਵਰਫਲੋ ਕਰ ਗਿਆ। ਸੋ ਇਹ ਜਿਹੜਾ ਸ਼ਹੀਦੀ ਸਾਕਾ ਹੋਇਆ, ਇਹਦੀ ਯਾਦ ਦੇ ਵਿੱਚ, ਕਿਉਂਕਿ ਇਹ ਜਿਹੜਾ ਸਥਾਨ ਸੀਗਾ ਇੱਕ ਜੱਲੀ ਨਾਂ ਦਾ ਬੰਦਾ ਸੀ, ਉਹਦੇ ਨਾਂ ਦੇ ਉੱਤੇ ਜ਼ਮੀਨ ਸੀਗੀ, ਜੱਲੇ ਜੱਟ ਵੀ ਕਿਹਾ ਜਾਂਦਾ ਸੀ ਉਹਨਾਂ ਨੂੰ। ਤੇ ਉਸ ਵੇਲੇ ਅੰਮ੍ਰਿਤਸਰ ਦੇ ਰਾਸ਼ਟਰ ਭਗਤਾਂ ਨੇ ਮਿਲ ਕੇ ਇਹ ਜਗ੍ਹਾ ਪੈਸੇ ਦੇ ਕੇ ਖਰੀਦੀ ਔਰ ਇੱਥੇ ਟਰਸਟ ਜਿਹੜਾ ਹੈ ਉਹਨੂੰ ਇਹ ਜਗ੍ਹਾ ਸਮਰਪਿਤ ਕੀਤੀ ਔਰ ਉਸ ਤੋਂ ਬਾਅਦ ਟਰਸਟ ਇਹਦੀ ਦੇਖ ਰੇਖ ਕਰਨਾ ਸ਼ੁਰੂ ਹੋਇਆ। ਸੋ ਇਹ ਇਤਿਹਾਸ ਜਿਹੜਾ ਹੈਗਾ ਇਹ ਰਿਹਾ। ਔਰ ਜਦੋਂ ਇਹ ਕਾਂਡ ਹੋਇਆ ਤੇ ਸਾਡੇ ਰਾਸ਼ਟਰ ਕਵੀ ਰਹੇ ਰਵਿੰਦਰਨਾਥ ਟੈਗੋਰ ਜੀ ਨੇ ਆਪਣਾ ਨਾਈਟਹੁੱਡ ਦਾ ਜਿਹੜਾ ਸਨਮਾਨ ਸੀ ਉਹ ਵਾਪਸ ਕਰ ਦਿੱਤਾ। ਇੱਥੋਂ ਤੱਕ ਕਿ ਬ੍ਰਿਟਿਸ਼ ਪ੍ਰਧਾਨ ਮੰਤਰੀ ਜਿਹੜੇ ਸੀ ਵਿੰਸਟਨ ਚਰਚਿਲ, ਉਹਨਾਂ ਨੇ ਵੀ ਪਾਰਲੀਮੈਂਟ ਦੇ ਵਿੱਚ ਬ੍ਰਿਟਿਸ਼ ਇਸ ਕਾਂਡ ਦੀ ਨਿਖੇਧੀ ਕੀਤੀ। ਔਰ ਉਸ ਤੋਂ ਬਾਅਦ ਦੁੱਖ ਦੀ ਗੱਲ ਹੈ ਕਿ ਬ੍ਰਿਟਿਸ਼ ਜਿੰਨੇ ਲੋਕ ਲੀਡਰ ਸੀ ਉਹਨਾਂ ਨੇ ਮਾਫੀ ਨਹੀਂ ਮੰਗੀ, ਨਿੰਦਾ ਕੀਤੀ। ਇਹਦੇ ਉੱਤੇ ਉਹਨਾਂ ਨੇ ਨਿੰਦਾ ਤੇ ਕੀਤੀ ਪਰ ਮਾਫੀ ਨਹੀਂ ਮੰਗੀ। ਉੱਨੀ ਸੌ ਸਤਾਨਵੇਂ ਵਿੱਚ ਕੁਈਨ ਐਲਿਜ਼ਬਥ ਜਿਹੜੇ ਸੀਗੇ, ਰਾਮ ਮਹਾਰਾਣੀ ਸੀ, ਉਹ ਆਏ ਇੱਥੇ, ਉਹਨਾਂ ਨੇ ਆ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ। ਇੱਥੋਂ ਸਿੱਧ ਹੁੰਦਾ ਹੈ ਕਿ ਉਹਨਾਂ ਦੇ ਮਨ 'ਚ ਇਹ ਗੱਲ ਸੀ ਕਿ ਇਹ ਗਲਤ ਹੋਇਆ, ਪਰ ਉਹ ਮੂੰਹ 'ਚੋਂ ਮਾਫੀ ਨਹੀਂ ਮੰਗ ਸਕੇ। ਉਹਨਾਂ ਨੇ ਕੇਵਲ ਸ਼ਰਧਾਂਜਲੀ ਦੇ ਕੇ ਚਲੇ ਗਏ। ਜਿਹੜੇ ਕਿ ਮਹਾਰਾਣੀ ਦੇ ਹਸਬੈਂਡ ਸੀ, ਉਹਨਾਂ ਨੇ ਜਦੋਂ ਬੋਰਡ ਪੜ੍ਹਿਆ ਹਜ਼ਾਰ ਬੰਦਾ ਸ਼ਹੀਦ ਹੋ ਗਿਆ, ਉਹਨਾਂ ਨੇ ਕਿਹਾ ਜੀ ਆਦਮੀ ਤਾਂ ਤਿੰਨ ਸੌ ਕੁਝ ਸ਼ਹੀਦ ਹੋਏ ਨੇ। ਬੜੀ ਕੰਟਰੋਵਰਸੀ ਹੋਈ, ਜਿਸ ਵੇਲੇ ਕਿ ਮਿਨਿਸਟਰੀ ਨੇ ਜਾ ਫਿਰ ਜਾਰੀ ਕੀਤਾ ਕਿ ਪ੍ਰਿੰਸ ਡਿਊਕ ਗਲਤ ਸੀਗੇ, ਇੱਥੇ ਹਜ਼ਾਰ ਤੋਂ ਵੱਧ ਬੰਦਾ ਜਿਹੜਾ ਸ਼ਹੀਦ ਹੋਇਆ। ਸੋ ਇਹ ਮਾਨਸਿਕਤਾ ਇਹ ਅੰਗਰੇਜ਼ਾਂ ਦੀ ਰਹੀ ਉਸ ਵੇਲੇ। ਔਰ ਮੈਂ ਤੁਹਾਨੂੰ ਇਹ ਕਹਿ ਸਕਦਾ ਵਾਂ ਕਿ ਇਹੀ ਇੱਕ ਸਾਕਾ ਸੀ ਜਿਹਨੇ ਇਸ ਦੇਸ਼ ਨੂੰ ਸ਼ਹੀਦ ਕਰਾਉਣ ਦਾ ਨੀਂਹ ਜਿਹੜੀ ਹੈ ਉਹ ਰੱਖ ਦਿੱਤੀ। ਤੇ ਉਸ ਤੋਂ ਬਾਅਦ ਲਾਲਾ ਲਾਜਪਤ ਰਾਏ ਜੀ, ਤੁਹਾਨੂੰ ਪਤਾ ਹੀ ਹੈ ਕਿ ਲਾਠੀਆਂ ਦੇ ਨਾਲ ਉਹਨਾਂ ਨੇ ਆਪਣਾ ਪ੍ਰਾਣ ਤਿਆਗ ਦਿੱਤੇ ਸੱਤਿਆਗ੍ਰਹਿ ਕਰਦੇ ਹੋਏ। ਭਾਰਤ ਛੋੜੋ ਅੰਦੋਲਨ ਹੋਇਆ ਤੇ Jallian Wale Bagh ਸਾਕੇ ਤੋਂ ਬਾਅਦ ਹੀ ਸਭ ਕੁਝ ਹੋਇਆ। ਸੇ ਇੱਕ ਪੰਜਾਬੀ ਨੌਜਵਾਨ ਊਧਮ ਸਿੰਘ, ਨੌਜਵਾਨ, ਛੋਟੀ ਉਮਰ ਦਾ ਨੌਜਵਾਨ, ਉਹਨੇ ਕਸਮ ਖਾਧੀ ਸੀਗੀ ਕਿ ਜਿਹੜਾ ਬ੍ਰਿਗੇਡੀਅਰ ਜਨਰਲ ਡਾਇਰ ਨੇ ਇਹ ਕਾਂਡ ਕੀਤਾ ਮੈਂ ਇਹਦਾ ਬਦਲਾ ਲਾਂਗਾ। ਔਰ ਉੱਨੀ ਸੌ ਚਾਲੀ ਜਾ ਕੇ ਜਨਰਲ ਓ ਡਾਇਰ ਜਿਹੜਾ ਸੀ ਉਹਨੂੰ ਗੋਲੀ ਮਾਰ ਕੇ, ਜਿਹਨੇ ਕਿ ਇਹਦੇ ਆਰਡਰ ਦਿੱਤੇ ਸੀ ਹੱਤਿਆਕਾਂਡ ਦੇ, ਉਹਨੇ ਬਦਲਾ ਲਿਆ ਉਸ ਪੰਜਾਬ ਦੇ ਸਪੂਤ ਔਰ ਸ਼ਹੀਦ ਇਸ ਕਰਕੇ ਕਿਹਾ ਗਿਆ ਊਧਮ ਸਿੰਘ ਜੀ ਨੂੰ ਕਿ ਉਹਨਾਂ ਨੂੰ ਫਾਂਸੀ ਤੇ ਚੜ੍ਹਾ ਦਿੱਤਾ ਗਿਆ। ਔਰ ਜਨਰਲ ਡਾਇਰ ਦਾ ਕੀ ਹਾਲ ਹੋਇਆ, ਉੱਨੀ ਸੌ ਸਤਾਈ ਦੇ ਵਿੱਚ ਉਹਨੂੰ ਲਕਵਾ ਮਾਰ ਗਿਆ ਜਨਰਲ ਡਾਇਰ ਨੂੰ, ਉਹਦੀ ਜ਼ਬਾਨ ਬੰਦ ਹੋ ਗਈ ਔਰ ਉਹ ਕਿਲ ਕਿਲ ਕੇ ਮਰਿਆ ਜਨਰਲ ਡਾਇਰ। ਇਹ ਭਗਵਾਨ ਨੇ, ਪਰਮਾਤਮਾ ਨੇ ਉਹਨੂੰ ਸਜ਼ਾ ਦਿੱਤੀ ਉਹਦੇ ਦੁਸ਼ਕਰਮਾਂ ਦੀ। ਔਰ ਉਸ ਤੋਂ ਬਾਅਦ ਹੁਣ ਡਿਵੈਲਪਮੈਂਟ ਤੇ ਆਈਏ। ਜਦੋਂ ਮੈਨੂੰ ਜ਼ਿੰਮੇਵਾਰੀ ਮਿਲੀ ਬੁਲਾ ਕੇ ਕਿ ਇਸ ਜਗ੍ਹਾ ਨੂੰ ਬਹੁਤ ਖੂਬਸੂਰਤ ਵੀ ਬਣਾਉਣਾ ਹੈ, ਇਸ ਜਗ੍ਹਾ ਦੇ ਜਿਹੜੇ ਬੁਲੇਟ ਪੁਆਇੰਟਸ ਨੇ, ਸ਼ਹੀਦੀ ਕੂਆ ਹੈ, ਉਹਨਾਂ ਨੂੰ ਪ੍ਰੀਜ਼ਰਵ ਵੀ ਕਰਨਾ ਹੈ, ਨਾ ਹੋਏ ਕਿ ਕਿਸੇ ਵੇਲੇ ਮੌਸਮ ਦੀ ਖਰਾਬੀ ਨਾਲ ਇਹ ਇਤਿਹਾਸਿਕ ਧਰਾਓ ਧਰੋਹਰ ਜਿਹੜੀ ਹੈ ਧਰਾਸ਼ਾਹੀ ਹੋ ਜਾਏ। ਉਹ ਅਸੀਂ ਕੈਮੀਕਲਸ ਯੂਜ਼ ਕੀਤੇ ਕਿ ਆਉਣ ਵਾਲੇ ਵੀਹ ਸਾਲ ਤੱਕ ਉਹਨਾਂ ਨੂੰ ਕੋਈ ਅਸਰ ਨਾ ਹੋਏਗਾ। ਔਰ ਤੁਹਾਨੂੰ ਮੈਂ ਦੱਸਾਂ ਕਿ ਪ੍ਰਧਾਨ ਮੰਤਰੀ ਮੋਦੀ ਜੀ ਸਮੇਂ-ਸਮੇਂ ਤੇ ਮੈਨੂੰ ਬੁਲਾ ਕੇ ਅਲੱਗ-ਅਲੱਗ ਵੀਡੀਓਜ਼ ਦੇਖਦੇ ਰਹੇ ਔਰ ਮੇਰੇ ਕੋਲੋਂ ਪੁੱਛਦੇ ਰਹੇ ਕਿ ਕਿੰਨੀ ਡਿਵੈਲਪਮੈਂਟ ਹੋ ਗਈ ਹੈ, ਹੁਣ ਕੀ ਕਰ ਰਹੇ ਹੋ। ਔਰ ਤੁਹਾਨੂੰ ਮੈਂ ਦੱਸਾਂ, ਜਿੰਨੀ ਡਿਵੈਲਪਮੈਂਟ ਕੀਤੀ ਉਹਦੇ ਵਿੱਚ ਜਿਹੜਾ ਆਸ਼ੀਰਵਾਦ ਮਿਲਿਆ ਉਹ ਮੋਦੀ ਜੀ ਦਾ ਮਿਲਿਆ। ਇੰਨਾ ਇੰਟਰਸਟ ਉਹ ਪ੍ਰਧਾਨ ਮੰਤਰੀ ਮੋਦੀ ਜੀ ਜਿਹੜੇ ਇੰਨੇ ਵਿਅਸਤ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਵਿਸ਼ਵ ਦੇ ਸਭ ਤੋਂ ਲੋਕਪ੍ਰਿਯ ਨੇਤਾ ਨੇ, ਉਹਨਾਂ ਨੇ Jallian Wala Bagh ਦੇ ਵਿਕਾਸ ਦੇ ਵਿੱਚ ਦਿੱਤਾ। ਘੱਟ ਤੋਂ ਘੱਟ ਦਸ ਬੈਠਕਾਂ ਪ੍ਰਧਾਨ ਮੰਤਰੀ ਜੀ ਨੇ ਮੈਨੂੰ ਬੁਲਾ ਕੇ ਕੀਤੀਆਂ ਇਹਦੇ ਪ੍ਰੋਗਰੈਸ ਨੂੰ ਦੇਖਣ ਦੇ ਲਈ। ਸੋ ਪ੍ਰੋਗਰੈਸ ਤੁਸੀਂ ਦੇਖੋ ਕਿ ਤਿੰਨ ਸਾਲ ਬਾਅਦ ਵੀ, ਜਿਸ ਤਰ੍ਹਾਂ ਮੈਂ ਕਿਹਾ, ਅਸੀਂ ਉਸੇ ਕੰਡੀਸ਼ਨ ਵਿੱਚ ਬਾਗ ਨੂੰ ਰੱਖਿਆ। ਸ਼ਰਧਾਲੂ ਸ਼ਰਧਾਲੂਆਂ ਦੀ ਗਿਣਤੀ ਕਿਤੇ ਵੱਧ ਗਈ ਹੈ। ਔਰ ਇੱਕ ਸਭ ਤੋਂ ਵੱਡੀ ਗੱਲ ਹੋਈ ਹੈ ਕਿ ਪੰਜ ਵਜੇ ਬੰਦ ਕਰ ਦਿੱਤਾ ਜਾਂਦਾ ਸੀ। ਜਿਹੜੇ ਲੋਕ ਦਰਬਾਰ ਸਾਹਿਬ ਆਉਂਦੇ ਸੀਗੇ, ਉਹ ਵਿਚਾਰੇ ਕਾਫੀ ਲੋਕ ਇਹ ਦੇਖ ਹੀ ਨਹੀਂ ਸੀ ਪਾਉਂਦੇ, ਕਿਉਂਕਿ ਪੰਜ ਵਜੇ ਬੰਦ ਹੋ ਜਾਂਦਾ ਸੀ ਦਰਬਾਰ ਸਾਹਿਬ, ਰਾਤ ਤੱਕ ਖੁੱਲ੍ਹਾ ਰਹਿੰਦਾ। ਹਰਮੰਦਰ ਸਾਹਿਬ ਸਾਡਾ ਜਿਹੜਾ ਹੈ ਸ਼੍ਰੀ ਹਰਮੰਦਰ ਸਾਹਿਬ, ਉਹ ਨਜ਼ਦੀਕ ਹੀ ਹੈ। ਅਸੀਂ ਉਹ ਟਾਈਮ ਵਧਾ ਦਿੱਤਾ। ਹੁਣ ਲਾਈਟ ਐਂਡ ਸਾਊਂਡ ਸ਼ੋਅ ਸ਼ਾਮ ਨੂੰ ਹੁੰਦਾ ਹੈ ਔਰ ਦੇਰ ਰਾਤ ਇਹ ਸਥਾਨ ਬੰਦ ਹੁੰਦਾ ਹੈ। ਔਰ ਅੱਗੇ ਨਾਲੋਂ ਲਗਭਗ ਚਾਰ ਗੁਣਾ ਹੋ ਗਿਆ ਸ਼ਰਧਾਲੂਆਂ ਦੀ ਗਿਣਤੀ ਇਹ ਸੁਵਿਧਾਵਾਂ ਮਿਲਣ ਦੇ ਕਾਰਨ ਸਾਡੇ ਜਿਹੜੇ ਅੱਜ ਇੱਥੇ ਵਿਜ਼ਿਟ ਕਰਦੇ ਨੇ। ਸਭ ਤੋਂ ਪਹਿਲੇ ਅਸੀਂ ਇੱਥੇ ਲਾਈਟ ਐਂਡ ਸਾਊਂਡ ਸ਼ੋਅ ਸ਼ੁਰੂ ਕੀਤਾ। ਲਗਭਗ ਪੰਜ ਸੌ ਦੇ ਕਰੀਬ ਕੁਰਸੀਆਂ ਅਸੀਂ ਲਗਾਉਂਦੇ ਹਾਂ ਕਿ ਜਿਹਦੇ ਵਿੱਚ ਲੋਕ ਬੈਠ ਕੇ ਇਸ ਸਾਕੇ ਬਾਰੇ ਦੇਖਦੇ ਨੇ ਕਿ ਹੋਇਆ ਕੀ, ਉਹਨਾਂ ਦੇ ਬੱਚਿਆਂ ਨੂੰ ਪ੍ਰੇਰਨਾ ਮਿਲਦੀ ਹੈ, ਉਹਨਾਂ ਨੂੰ ਲੱਗਦਾ ਹੈ ਕਿ ਇਹ ਬਾਗ ਨਹੀਂ ਹੈ, ਇਹ ਸ਼ਹੀਦਾਂ ਦੀ ਸ਼ਰਨ ਸਥਲੀ ਹੈ, ਇੱਥੇ ਨਮਨ ਕਰਨਾ ਹੈ। ਉਹਨਾਂ ਦੇ ਮਨ ਵਿੱਚ ਰਾਸ਼ਟਰ ਭਗਤੀ ਦੀ ਭਾਵਨਾ ਪੈਦਾ ਹੁੰਦੀ ਹੈ ਕਿ ਕਿੰਨੇ ਲੋਕਾਂ ਨੇ ਆਪਣੇ ਪ੍ਰਾਣ ਨਿਛਾਵਰ ਕਰਤੇ, ਜਿਹੜੀ ਠੰਡੀਆਂ ਹਵਾਵਾਂ ਆਜ਼ਾਦੀ ਦੀਆਂ ਅਸੀਂ ਲੈ ਰਹੇ ਹਾਂ। ਉਸ ਤੋਂ ਬਾਅਦ ਸ਼ਹੀਦੀ ਕੂਆ ਜਿਹੜਾ ਹੈ, ਉਹਨੂੰ ਅਸੀਂ ਸੰਰਕਸ਼ਣ ਦਿੱਤਾ, ਉਹਦੇ ਉੱਤੇ ਡੋਮ ਲਾਇਆ। ਪਹਿਲੇ ਬਾਰੀ ਚੋਂ ਦੇਖਦੇ ਸੀਗੇ, ਕੋਈ ਉਹਦੇ ਨਾਲ ਛੇੜਛਾੜ ਨਹੀਂ ਕੀਤੀ, ਕੈਨੋਪੀ ਉੱਪਰ ਲਾਤੀ ਜਿਹਦੇ ਨਾਲ ਉਹਦੀ ਡੂੰਘਾਈ ਵੀ ਨਜ਼ਰ ਆਏ। ਪਹਿਲੇ ਕੀ ਸੀ, ਉਹ ਨਜ਼ਰ ਹੀ ਨਹੀਂ ਸੀ ਆਉਂਦਾ। ਉਸ ਤੋਂ ਬਾਅਦ ਜਿੱਥੇ ਟਾਰਚ ਲੱਗੀ ਹੈ, ਜਿੱਥੇ ਸ਼ਹੀਦਾਂ ਨੂੰ ਅਸੀਂ ਸ਼ਰਧਾਂਜਲੀ ਦਿੰਦੇ ਹਾਂ, ਉੱਥੇ ਅਸੀਂ ਲਿਲੀ ਪੌਟ ਬਣਾਇਆ, ਜਿਹੜਾ ਸ਼ਾਂਤੀ ਦਾ ਪ੍ਰਤੀਕ ਹੈ ਸ਼ਹੀਦਾਂ ਦੇ ਲਈ। ਫਿਰ ਜਿਹੜੇ ਬੁਲੇਟ ਪੁਆਇੰਟ ਸੀ ਜਿੱਥੇ ਗੋਲੀਆਂ ਵੱਜੀਆਂ ਉਸ ਸਮੇਂ, ਉਹਨਾਂ ਨੂੰ ਸਪੈਸ਼ਲ ਕੈਮੀਕਲ ਕੋਟਿੰਗ ਕਰਕੇ ਅਸੀਂ ਪ੍ਰੀਜ਼ਰਵ ਕੀਤਾ ਹੈ।
ਔਰ ਅੱਜ ਆਉਣ ਵਾਲੇ ਵੀਹ ਸਾਲ ਤੱਕ ਵੀ ਉਹ ਪ੍ਰੀਜ਼ਰਵਡ ਰਹਿਣਗੇ। ਸੁੰਦਰ ਲਾਈਟਿੰਗ ਲਗਾਈ ਹੈ। ਇਸ ਤੋਂ ਬਾਅਦ ਪੀਣ ਦੇ ਠੰਡੇ ਪਾਣੀ ਦੀਆਂ ਮਸ਼ੀਨਾਂ ਬਾਹਰ ਜਾ ਕੇ ਤੁਹਾਨੂੰ ਮੈਂ ਦਿਖਾਵਾਂਗਾ, ਕੰਮ ਕਰ ਰਹੀ ਹੈ ਲੋਕਾਂ ਦੀ ਸੁਵਿਧਾ ਦੇ ਲਈ।